ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਫਿਰ ਤੋਂ ਬਹੁਤ ਪਿਆਰੇ ਪਿਆਰੇ ਸੂਟ ਲੈ ਕੇ ਆਏ ਹਾਂ। ਸੂਟ ਲੈ ਕੇ ਆਏ ਹਾਂ ਜੀ ਆਪਾਂ ਕਾਟਨ ਦੇ ਵਿਦਆਊਟ ਲਾਈਨਿੰਗ ਤੇ ਗੁੱਚੀ ਸਿਲਕ ਦੇ ਤੇ ਜੋਰਜੱਟ ਔਰਗੈਂਜਾ ਦੇ। ਬਹੁਤ ਸੋਹਣੇ ਡਿਜ਼ਾਈਨਰ ਪੀਸ ਹੈ। ਜੇ ਕਿਸੇ ਨੂੰ ਪਾਰਟੀ ਵੇਅਰ ਚਾਹੀਦਾ, ਉਹ ਵੀ ਤੁਹਾਨੂੰ ਮਿਲੂਗਾ। ਜੇ ਬਿਨਾਂ ਲਾਈਨਿੰਗ ਦੇ ਥੋੜੇ ਅੱਛੇ ਅੰਦਰ ਬਾਹਰ ਪਾਉਣ ਦੇ ਸੂਟ ਚਾਹੀਦੇ, ਉਹ ਵੀ ਤੁਹਾਨੂੰ ਮਿਲੂਗੇ। ਆਰਾਮ ਨਾਲ ਦੇਖਣਾ ਹੈ, ਜਿਹੜਾ ਆ ਰਿਹਾ ਪਸੰਦ ਫਟਾਫਟ ਕਰਾਉਣਾ ਹੈ ਬੁੱਕ। ਦੇਖੋ ਜੀ, ਆਪਣਾ ਸਭ ਤੋਂ ਪਹਿਲਾ ਪੀਸ ਬਹੁਤ ਪਿਆਰਾ ਰੰਗ ਹੈ। ਇਹ ਸੈੱਟ ਅਸੀਂ ਕਈ ਮੰਗਵਾ ਲਏ ਆ, ਇੱਕ ਵੀਡੀਓ ਦੇ ਵਿੱਚ ਪਾਇਆ ਸੀ, ਕਾਫੀ ਜ਼ਿਆਦਾ ਡਿਮਾਂਡ ਆਈ ਸੀ। ਇੱਥੇ ਪੂਰਾ ਦਬਕੇ ਦਾ ਕੰਮ ਆ ਜੀ, ਹਾਈਲਾਈਟਿੰਗ, ਠੀਕ ਆ। ਬਹੁਤ ਸੋਹਣਾ ਇੱਕ ਇੱਥੇ ਆ। ਤੇਤੀ ਸੌ ਤਰਤਾਲੀ ਰੁਪਏ ਇਸ ਪੀਸ ਦਾ ਰੇਟ ਸੀ, ਪਿਓਰ ਗੁੱਚੀ ਸਿਲਕ ਦਾ, ਜੋ ਕਿ ਬਹੁਤ ਸੌਫਟ ਤੇ ਸੁਪੀਰੀਅਰ ਹਾਈ ਕਲਾਸ ਫੈਬਰਿਕ ਹੁੰਦਾ ਆ। ਪਿਓਰ ਕਰੇਬ ਦੀ ਤੁਹਾਡੀ ਤਿੰਨ ਮੀਟਰ ਦੀ ਹੁੰਦੀ ਆ ਜੀ ਬਾਟਮ, ਠੀਕ ਆ ਜੀ, ਤਿੰਨ ਮੀਟਰ ਦੀ ਬਾਟਮ ਹੁੰਦੀ ਆ। ਦੁਪੱਟਾ ਦਿਖਾਓ ਜੀ। ਇਹ ਤੁਹਾਨੂੰ ਮਿਲੂਗਾ ਇਸ ਪੀਸ ਦਾ ਦੁਪੱਟਾ। ਰੇਟ ਰਹੇਗਾ ਤੇਤੀ ਸੌ ਤਰਤਾਲੀ, ਨੰਬਰ ਰਹੇਗਾ ਇੱਕ। ਪਿਓਰ ਗੁੱਚੀ ਸਿਲਕ ਦਾ ਦੁਪੱਟਾ, ਗੁੱਚੀ ਸਿਲਕ ਦਾ ਸੂਟ, ਇੱਕ ਨੰਬਰ ਦਾ ਪੀਸ ਆ, ਡਿਜ਼ਾਈਨਰ ਪੀਸ ਹੈ। ਹਲਕੀ ਜੀ ਸ਼ਾਈਨ ਹੁੰਦੀ ਹੈ ਕੱਪੜੇ ਦੇ ਵਿੱਚ, ਕੱਪੜਾ ਹੁੰਦਾ ਹੈ ਬਿਲਕੁਲ ਬਟਰ ਕਾਟਨ ਵਾਂਗੂ, ਬਿਲਕੁਲ ਸੌਫਟ, ਠੀਕ ਹੈ ਜੀ। ਨੰਬਰ ਰਹੇਗਾ ਇੱਕ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਹੈ, ਜਿਹੜਾ ਆ ਰਿਹਾ ਸਮਝ। ਨੈਕਸਟ ਪੀਸ ਰਹੇਗਾ ਆਪਣਾ ਨੰਬਰ ਦੋ, ਧਾਨੀ ਕਲਰ ਹੈ, ਠੀਕ ਹੈ ਜੀ। ਦੇਖੋ, ਨੈਕਸਟ ਪੀਸ ਰਹੇਗਾ ਨੰਬਰ ਦੋ, ਠੀਕ ਹੈ। ਸੇਮ ਐਨ ਪੂਰਾ ਦਬਕੇ ਦਾ ਕੰਮ, ਬਹੁਤ ਸੋਹਣਾ ਜਿਹਾ। ਇਹ ਦੁਪੱਟਾ, ਨੰਬਰ ਰਹੇਗਾ ਦੋ। ਇਹਦੀ ਅੱਛੀ ਡਿਮਾਂਡ ਸੀ, ਰਿਪੀਟ ਹੋ ਗਏ ਜੀ ਸੈੱਟ। ਨੈਕਸਟ ਪੀਸ ਲੋ ਜੀ, ਨੈਕਸਟ ਪੀਸ ਦੇਖੋ ਆਪਣਾ ਇਹ ਵਾਲਾ ਪੀਸ। ਲੈ ਬੇਟਾ, ਪਿਓਰ ਗੁੱਚੀ ਸਿਲਕ ਦਾ, ਬਿਲਕੁਲ ਸੌਫਟ ਐਂਡ ਸਮੂਥ ਫੈਬਰਿਕ, ਠੀਕ ਹੈ ਜੀ। ਆ ਦੇਖੋ, ਠੀਕ ਹੈ, ਜਿਨ੍ਹਾਂ ਨੂੰ ਥੋੜਾ ਸਿੰਪਲ ਸੋਬਰ ਤੇ ਐਕਸਪੈਂਸਿਵ ਚੀਜ਼ ਲੱਗਦੀ ਹੈ, ਜਿਹੜੀ ਫੈਬਰਿਕ ਬਹੁਤ ਸੁਪੀਰੀਅਰ ਹੁੰਦਾ, ਉਸ ਟਾਈਪ ਦਾ ਤੁਹਾਨੂੰ ਚਾਹੀਦਾ ਆ, ਤੁਸੀਂ ਬੁੱਕ ਕਰਾ ਸਕਦੇ ਹੋ। ਨੰਬਰ ਰਹੇਗਾ ਤਿੰਨ। ਇਹਦਾ ਸੈੱਟ ਵਾਈਜ਼ ਚਾਹੀਦਾ, ਉਹ ਵੀ ਮਿਲ ਜੂਗੇ, ਕਿਉਂਕਿ ਇਹ ਸਾਡੇ ਕੋਲ ਆ ਗਿਆ ਜੀ ਸਟਾਕ। ਜੋ ਚੀਜ਼ ਹੁੰਦੀ ਹੈ ਜੀ ਸੁਪਰ ਪਾਸ, ਉਹ ਹੁੰਦੀ ਹੈ ਜੀ ਬਾਰ-ਬਾਰ ਰਿਪੀਟ, ਆਪਣੇ ਕੋਲ ਬਾਰ-ਬਾਰ ਰਿਪੀਟ ਹੋਏਗੀ, ਜਿਹਦੀ ਤੁਹਾਡੀ ਡਿਮਾਂਡ ਜਿੰਨੀ ਆਏਗੀ। ਆ ਦੇਖੋ ਜੀ, ਨੈਕਸਟ ਪੀਸ, ਨੰਬਰ ਰਹੇਗਾ ਚਾਰ, ਠੀਕ ਹੈ ਜੀ। ਆ ਲਓ ਦੇਖੋ ਕਲਰ, ਗ੍ਰੀਨ ਕਲਰ, ਬਹੁਤ ਸੋਹਣਾ ਜਿਹਾ। ਬਾਜੂਆਂ ਸਾਈਡ ਤੇ ਕੰਮ ਬਹੁਤ ਫਿਨਿਸ਼ਿੰਗ ਦਾ ਕਰਿਆ ਹੋਇਆ। ਬੈਕ ਸਾਈਡ ਦੇਖੋ, ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆ। ਇਹ ਮੇਰੀ ਗਾਰੰਟੀ ਹੈ ਕਿ ਤੁਹਾਨੂੰ ਚੁੱਭੇਗਾ ਨਹੀਂ, ਐਨ ਪੂਰਾ ਸੌਫਟ। ਜਿਨ੍ਹਾਂ ਨੂੰ ਸਕਿਨ ਦੀ ਪ੍ਰੋਬਲਮ ਹੈ ਤੇ ਵਧੀਆ ਚੀਜ਼ ਪਾਣੀ ਆ ਤੇ ਪਾਰਟੀ ਵੇਅਰ ਵੀ ਲੱਗੇ, ਬਸ ਤੁਸੀਂ ਆਪਣਾ ਸੂਟ ਬੁੱਕ ਕਰਾ ਸਕਦੇ। ਇੰਨਾ ਪਿਆਰਾ ਕੁ ਪੀਸ ਹੈ ਇਹ ਵਾਲਾ। ਲਓ ਜੀ, ਨੰਬਰ ਰਹੇਗਾ ਪੰਜ, ਠੀਕ ਹੈ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਨੰਬਰ ਪੰਜ। ਦੇਖੋ ਜੀ ਪੀਸ, ਠੀਕ ਹੈ, ਬਹੁਤ ਸੋਹਣਾ ਪੀਸ ਹੈ, ਨੰਬਰ ਪੰਜ। ਨੈਕਸਟ ਨੈਕਸਟ ਪੀਸ ਦੇਖੋ, ਇੱਕ ਹੋਰ ਤੁਹਾਨੂੰ ਚੀਜ਼ ਦਿਖਾਉਂਦੇ ਹਾਂ ਬਹੁਤ ਸੋਹਣੀ ਜੀ। ਇਹ ਤੁਹਾਡਾ ਗਲਾ ਬਣਿਆ ਹੋਇਆ, ਠੀਕ ਆ। ਇਹ ਵੀ ਬਹੁਤ ਹਾਈ ਡਿਮਾਂਡ 'ਚ ਪੀਸ ਰਿਹਾ ਹੈ, ਇੱਕ ਦੋ ਹੀ ਪੀਸ ਮੰਗਵਾਏ ਆ ਇਹ ਵਾਲੇ ਹਲੇ ਫਿਲਹਾਲ, ਪਰ ਇਹ ਆਉਂਗੇ ਸੈੱਟ ਜੀ, ਦੁਬਾਰਾ ਰੀਸਟਾਕ ਹੋਏਗਾ ਇਹ ਇੱਕ ਦੋ ਦਿਨਾਂ ਦੇ ਵਿੱਚ ਸ਼ਾਇਦ। ਇਹ ਵਾਲਾ ਰਹੇਗਾ ਜੀ ਫਲਾਵਰ, ਠੀਕ ਆ। ਇਹ ਤੁਹਾਨੂੰ ਬਹੁਤ ਸੋਹਣੀ ਐਮਬਰਾਇਡਰੀ ਮਿਲ ਰਹੀ ਹੈ ਪਿੰਟੈਕਸ ਦੇ ਨਾਲ। ਇੱਥੇ ਤੁਹਾਨੂੰ ਸਾਈਡ ਤੇ ਫੁੱਲ ਮਿਲ ਰਿਹਾ, ਬਹੁਤ ਸੋਹਣਾ ਪਿੰਕ ਮਜੰਟਾ ਜਿਹਾ ਕਲਰ ਹੈ। ਇਹ ਤੁਹਾਡਾ ਘੇਰਾ ਆ, ਠੀਕ ਹੈ ਜੀ, ਇਹ ਤੁਹਾਡਾ ਘੇਰਾ ਆ। ਜੋਰਜਟ ਔਰਗੈਂਜਾ ਆ, ਪੂਰਾ ਨੋਟ ਵਰਕ ਦਾ ਫੈਬਰਿਕ ਆ। ਤਿੰਨ ਮੀਟਰ ਦੀ ਤੁਹਾਡੀ ਬਾਟਮ ਆ। ਹੁਣ ਦੇਖੋ ਤੁਸੀਂ ਇਸ ਪੀਸ ਦਾ ਦੁਪੱਟਾ, ਲਿਓ ਜੀ, ਨੰਬਰ ਰਹੇਗਾ ਛੇ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਰੇਟ ਰਹੇਗਾ ਤੇਤੀ ਸੌ ਤਰਤਾਲੀ। ਪਿੱਛੇ ਹੋ ਜਾ ਬੇਟਾ। ਐਦਾਂ ਪੂਰਾ ਚੈੱਕ ਦੇ ਵਿੱਚ ਤੁਹਾਨੂੰ ਪੂਰਾ ਲੇਸ ਇਨਸਰਟਿੰਗ ਦੇ ਨਾਲ ਡਿਜ਼ਾਈਨ ਵਿੱਚ, ਡਿਜੀਟਲ ਦੇ ਵਿੱਚ ਤੁਹਾਨੂੰ ਫਲਾਵਰ ਮਿਲेंगे। ਬਹੁਤ ਪਿਆਰੀ ਜਿਹੀ ਚੀਜ਼ ਮਿਲੇਗੀ। ਨੰਬਰ ਰਹੇਗਾ ਇਸ ਪੀਸ ਦਾ ਛੇ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਉਣਾ ਆ, ਜਿਨ੍ਹਾਂ ਦੇ ਘਰ 'ਚ ਫੰਕਸ਼ਨ ਵਗੈਰਾ ਆ, ਠੀਕ ਆ। ਬਹੁਤ ਸੋਹਣਾ ਪੀਸ ਹੈ, ਨੰਬਰ ਰਹੇਗਾ ਛੇ, ਇੱਕ ਨੰਬਰ ਦਾ ਪੀਸ। ਲਓ ਜੀ, ਸੋਲਿਡ ਕਾਟਨ ਆ ਗਈ ਜਿਹੜੀ ਹੁਣ ਚੱਲੇਗੀ। ਏਅਰ ਕੂਲ ਨਹੀਂ ਹੈ, ਵਿਦਆਊਟ ਲਾਈਨਿੰਗ ਬਣੇਗਾ। ਏਅਰ ਕੂਲ ਤੋਂ ਸੁਪੀਰੀਅਰ ਕਾਟਨ ਆ ਜਿਹੜੀ ਐਨ ਹੁਣ ਚੱਲਣੀ ਹੈ, ਵਧੀਆ ਸੋਲਿਡ। ਇਹ ਤੁਹਾਨੂੰ ਇਨਸਰਟਿੰਗ ਮਿਲ ਰਹੀ ਹੈ। ਜਿਨ੍ਹਾਂ ਨੂੰ ਇੱਕ ਸੌਫਟ ਸਟ੍ਰੈਚੇਬਲ ਤੇ ਵਿਦਆਊਟ ਲਾਈਨਿੰਗ ਪੀਸ ਚਾਹੀਦਾ ਆ, ਫਟਾਫਟ ਸੂਟ ਬੁੱਕ ਕਰਾ ਲੈਣਾ, ਇੰਨਾ ਕੁ ਪਿਆਰਾ ਪੀਸ ਆ। ਇਹ ਤੁਹਾਡਾ ਘੇਰਾ ਆ, ਠੀਕ ਹੈ ਜੀ। ਇਹ ਬਾਟਮ ਹੈ, ਬਾਟਮ ਤੇ ਬਹੁਤ ਸੋਹਣਾ ਜਿਹਾ ਕੰਮ ਦਿਆ ਹੋਇਆ, ਤਿੰਨ ਮੀਟਰ ਦੀ ਬਾਟਮ ਹੈ, ਠੀਕ ਹੈ। ਰੇਟ ਰਹੇਗਾ ਦੋ ਅੱਠ ਚਾਰ ਤਿੰਨ, ਅਠਾਈ ਸੌ ਤਰਤਾਲੀ ਰੁਪਏ ਰੇਟ ਹੈ। ਜਿਹੋ ਜਿਹਾ ਚੀਜ਼ ਹੈ ਜੀ, ਉਹੋ ਜਿਹਾ ਤੁਹਾਡਾ ਰੇਟ ਆ। ਦਿਖਾਓ ਜੀ ਦੁਪੱਟਾ। ਨੰਬਰ ਰਹੇਗਾ ਆਪਣੇ ਪੀਸ ਦਾ ਸੱਤ। ਇਹ ਮਿਲੇਗਾ ਤੁਹਾਨੂੰ ਦੁਪੱਟਾ, ਬਹੁਤ ਸੋਹਣਾ ਜਿਹਾ ਲੇਸ ਦੇ ਨਾਲ ਡਿਜ਼ਾਈਨ ਕਰਿਆ ਹੋਇਆ। ਦੇਖੋ, ਬਹੁਤ ਪਿਆਰਾ ਦੁਪੱਟਾ ਬਣਾਇਆ ਹੋਇਆ ਆ। ਨੰਬਰ ਰਹੇਗਾ ਸੱਤ। ਪੂਰੇ boutiquestyle ਚੀਜ਼ਾਂ ਲੱਗਦੀਆਂ, ਜਿਨ੍ਹਾਂ ਨੂੰ ਥੋੜੇ ਡਿਜ਼ਾਈਨਰ ਤੇ ਅੱਛੇ ਪੀਸ ਅੰਦਰ ਬਾਹਰ ਦੇ ਚਾਹੀਦੇ ਆ, ਠੀਕ ਹੈ। ਨੰਬਰ ਰਹੇਗਾ ਸੱਤ। ਨੈਕਸਟ ਪੀਸ ਰਹੇਗਾ ਅੱਠ। ਆ ਲਓ ਜੀ, ਇਹ ਰਹੇਗਾ ਇਸ ਪੀਸ ਦਾ ਦੁਪੱਟਾ, ਨੰਬਰ ਅੱਠ, ਠੀਕ ਹੈ। ਤੇ ਇਹ ਮਿਲੇਗਾ ਤੁਹਾਨੂੰ ਇਹਦੇ ਸਲਵਾਰ ਦਾ ਡਿਜ਼ਾਈਨ। ਦੇਖੋ, ਇਹ ਡਿਜ਼ਾਈਨ ਸਲਵਾਰ ਦਾ ਰਹੇਗਾ। ਨੰਬਰ ਰਹੇਗਾ ਅੱਠ। ਬਿਨਾਂ ਦੇਰੀ ਕਰੇ ਆਪਣਾ ਸੂਟ ਬੁੱਕ ਕਰਾਉਣਾ ਆ, ਜਿਨ੍ਹਾਂ ਨੂੰ ਆ ਰਹੀ ਹੈ ਸਮਝ। ਨੈਕਸਟ ਪੀਸ ਨੰਬਰ ਰਹੇਗਾ ਨੌ। ਆ ਲਓ ਜੀ, ਨੰਬਰ ਰਹੇਗਾ ਨੌਂ, ਪੀਚ ਸ਼ੇਡ, ਠੀਕ ਹੈ ਜੀ। ਇਹ ਤੁਹਾਨੂੰ ਮਿਲੂਗੀ ਇਹਦੀ ਸਲਵਾਰ ਦੇ ਪੌਂਚੇ ਤੇ ਕੰਮ। ਇਹ ਰਹੇਗਾ ਦੁਪੱਟਾ, ਨੰਬਰ ਰਹੇਗਾ ਨੌਂ, ਦੇਖੋ ਜੀ, ਠੀਕ ਹੈ। ਨੈਕਸਟ ਪੀਸ, ਨੰਬਰ ਰਹੇਗਾ ਦਸ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਇਹ ਰਹੇਗਾ ਇਸ ਪੀਸ ਦਾ ਰੰਗ। ਸੋਲਿਡ ਕਾਟਨ ਐਨ ਵਧੀਆ ਤੇ ਸੁਪੀਰੀਅਰ। ਨੰਬਰ ਦਸ, ਕਲਰ ਕੰਬੀਨੇਸ਼ਨ ਇੱਕ ਨੰਬਰ, ਡਿਜ਼ਾਈਨਿੰਗ ਬਹੁਤ ਸੋਹਣੀ। ਇਹ ਰਹੇਗਾ ਸਲਵਾਰ, ਨੰਬਰ ਰਹੇਗਾ ਦਸ। ਲਓ ਜੀ, ਹੁਣ ਦੇਖੋ, ਬਹੁਤ superior cotton, high class fabric, ਬਿਨਾ ਲਾਈਨਿੰਗ ਦੇ ਡਿਜ਼ਾਈਨਰ ਪੀਸ ਬਣੇਗਾ। ਇਹ ਤੁਹਾਨੂੰ ਮਿਲੂਗੀ ਇੱਥੇ ਟਾਈ ਪੱਟੀ, ਠੀਕ ਹੈ ਜੀ। ਇਹ ਤੁਹਾਡਾ ਘੇਰਾ ਆ, ਬਹੁਤ ਸੋਹਣਾ। ਇਹ ਮਿਲੇਗੀ ਤੁਹਾਡੀਆਂ ਬਾਜੂਆਂ, ਇਹ ਸਲੀਵਸ ਹੈ ਜੀ ਤੇ ਤਿੰਨ ਮੀਟਰ ਦੀ ਬਾਟਮ ਹੈ। ਇਹ ਤੁਹਾਨੂੰ ਸਲਵਾਰ ਦੇ ਪੌਂਚੇ ਤੇ ਮਿਲੇਗਾ ਕੰਮ, ਇਸ ਸਟਾਈਲ ਦਾ ਪੀਸ ਬਣੇਗਾ। ਦੇਖੋ, ਕਾਫੀ ਬਰਾਊਨ ਕਲਰ ਹੈ, ਅੰਦਰ ਬਾਹਰ ਪਾਉਣ ਦਾ ਬਹੁਤ ਸੋਹਣਾ ਸੂਟ ਹੈ। ਹੁਣ ਦੇਖੋ ਇਸ ਪੀਸ ਦਾ ਦੁਪੱਟਾ, ਦੋ ਟ੍ਰਿਪਲ ਨੌਂ ਇਸ ਪੀਸ ਦਾ ਰੇਟ ਹੈ, ਨੰਬਰ ਰਹੇਗਾ ਗਿਆਰਾਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਦੇਖੋ ਚਾਰੋਂ ਪਾਸੇ ਲੇਸ, ਬਹੁਤ ਸੋਹਣਾ ਸ਼ਾਈਨ ਵਾਲਾ ਦੁਪੱਟਾ, ਨੰਬਰ ਰਹੇਗਾ ਗਿਆਰਾਂ। ਜਿਹਨੂੰ ਚਾਹੀਦਾ ਹੈ ਫਟਾਫਟ ਬੁੱਕ ਕਰਾ ਸਕਦਾ ਆ। ਇੱਕ ਕਲਰ ਇਹਦੇ ਵਿੱਚ ਮਿਲੇਗਾ ਪਿੰਕ। ਇਹ ਜਿਨ੍ਹਾਂ ਦੀ ਬਾਜੂਆਂ ਤੇ ਮਤਲਬ ਜੋਰਜੱਟ ਦੀਆਂ ਹੈ ਨਾ, ਆ ਦੇਖੋ, ਠੀਕ ਆ। ਇਹ ਤੁਹਾਡੀ ਬਾਜੂਆਂ ਤੇ ਇਹ ਮਿਲੇਗਾ ਤੁਹਾਡਾ ਸਲਵਾਰ ਦਾ ਪੌਂਚਾ ਪਿੰਕ ਸ਼ੇਡ ਦਾ, ਠੀਕ ਹੈ। ਇਹਦਾ ਪਿੰਕ ਸ਼ੇਡ ਦਾ ਪੌਂਚਾ। ਦਿਖਾਓ ਜੀ ਦੁਪੱਟਾ, ਨੰਬਰ ਰਹੇਗਾ ਬਾਰਾਂ। ਇਹ ਇਸੇ ਦੇ ਨਾਲ ਦਾ ਸੂਟ ਆ ਹਨਾ, ਇਹ ਬਸ ਇਹ ਪਿੰਕ ਚ, ਇਹ ਮਸਟਰਡ ਚ ਆ ਦੇਖੋ, ਨੰਬਰ ਰਹੇਗਾ ਬਾਰਾਂ। ਨੈਕਸਟ ਪੀਸ, ਨੰਬਰ ਰਹੇਗਾ ਤੇਰਾਂ, ਪਿੰਕ ਸ਼ੇਡ। ਆ ਲਓ ਜੀ, ਤੇ ਰਹੇਗਾ ਪਿੰਕ, ਨੰਬਰ ਤੇਰਾਂ। ਇਹ ਸਲਵਾਰ ਦੇ ਪੌਂਚੇ ਤੇ ਇਦਾਂ ਪਿੰਕ ਕਲਰ ਦਾ ਕੰਮ ਹੈ, ਬਾਜੂ ਤੇ ਵੀ ਬਹੁਤ ਸੋਹਣਾ ਕੰਮ ਹੈ। ਅੱਛੇ ਸੂਟ ਆ ਜੀ ਇਹ ਵਾਲੇ ਸਾਰੇ। ਆ ਦੇਖੋ ਇਹ ਬਾਜੂ, ਠੀਕ ਆ। ਨੰਬਰ ਰਹੇਗਾ ਤੇਰਾਂ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਦੇਖੋ ਬਹੁਤ ਸੋਹਣਾ ਪਿੰਕ ਸ਼ੇਡ, ਥੋੜਾ ਬ੍ਰਾਈਟ ਕਲਰ, ਨੰਬਰ ਤੇਰਾਂ। ਲਓ ਜੀ, ਇਹ ਸੂਟ ਰਹੇਗਾ ਸਤਾਈ ਸੌ ਅਠਾਰਾਂ। ਇਹਦੀ ਬਾਜੂਆਂ ਜੋਰਜੱਟ ਦੀਆਂ ਨਹੀਂ ਹੈਗੀਆਂ, ਇਹ ਸਤਾਈ ਸੌ ਅਠਾਰਾਂ ਦਾ ਹੈ, ਠੀਕ ਆ ਜੀ। ਨੇੜੇ ਤੋਂ ਦੇਖੋ, ਇਹ ਤੁਹਾਨੂੰ ਮਿਲੂਗਾ ਦੁਪੱਟਾ, ਨੰਬਰ ਰਹੇਗਾ ਚੌਦਾਂ। ਦੇਖੋ ਪੀਸ, ਠੀਕ ਹੈ। ਇਹਦੇ ਸਿਰਫ ਸਲਵਾਰ ਦੇ ਪੌਂਚੇ ਤੇ ਕੰਮ ਮਿਲੇਗਾ ਤੁਹਾਨੂੰ ਇਦਾਂ, ਠੀਕ ਹੈ। ਇੱਕ ਕਲਰ ਇਹਦੇ ਵਿੱਚ ਹੋਰ ਮਿਲੇਗਾ, ਇਹ ਵਾਲਾ। ਇਹ ਦੋ ਪੀਸ रहेंगे ਤੁਹਾਡੇ ਸਤਾਈ ਸੌ ਅਠਾਰਾਂ ਵਾਲੇ। ਇਹ ਦੇਖੋ, ਇਹ ਕਲਰ ਹੈ, ਠੀਕ ਹੈ ਜੀ। ਇਹ ਤੁਹਾਡੀ ਸਲਵਾਰ ਦੇ ਪੌਂਚੇ ਤੇ ਕੰਮ। ਨੰਬਰ ਰਹੇਗਾ ਇਸ ਪੀਸ ਦਾ ਪੰਦਰਾਂ, ਠੀਕ ਆ। ਹੁਣ ਇੱਕ ਸੈੱਟ ਤੁਹਾਨੂੰ ਹੋਰ ਦਿਖਾਉਂਦੇ ਆ ਸਤਾਈ ਸੌ ਅਠਾਰਾਂ ਵਾਲਾ। ਲਓ ਜੀ, ਇੱਕ ਸੈੱਟ ਇਹ ਮੰਗਵਾਇਆ ਜੀ ਪਿਓਰ ਲਿਲਨ ਦਾ, ਬਿਨਾਂ ਲਾਈਨਿੰਗ ਦੀ ਲਿਲਨ ਬਣੇਗੀ ਜੀ ਇਹ ਵਾਲੀ, ਸੁਪੀਰੀਅਰ ਫੈਬਰਿਕ ਆ। ਇਹਦਾ ਇੱਕ ਪਲੱਸ ਪੁਆਇੰਟ ਹੈ ਕਿ ਆਪਣੀ ਬਾਜੂਆਂ ਅਲੱਗ ਤੋਂ ਹੈ ਜੀ, ਜਿੱਡਾ ਵੀ ਸਾਈਜ਼ ਹੋਏ ਬਾਜੂਆਂ ਅਲੱਗ ਤੋਂ ਹੈ। ਇਹ ਤੁਹਾਨੂੰ ਡਿਜੀਟਲ ਦੇ ਵਿੱਚ ਉੱਪਰ ਹੈਂਡ ਦਾ ਟੱਚ ਮਿਲੇਗਾ, ਐਮਬਰਾਇਡਰੀ। ਇਹ ਤੁਹਾਡਾ ਘੇਰਾ ਹੈ ਜੀ ਬੜਾ ਸੋਹਣਾ। ਤਿੰਨ ਮੀਟਰ ਦੀ ਤੁਹਾਡੀ ਬਾਟਮ ਹੈ ਸੁਪੀਰੀਅਰ ਕਾਟਨ ਦੀ। ਬੈਕ ਸਾਈਡ ਤੁਹਾਡੇ ਪ੍ਰਿੰਟ ਹੈ ਇਦਾਂ ਨਿੱਕੀ ਬੁੱਟੀ ਦਾ, ਆ ਲਓ। ਤੇ ਇਹ ਤੁਹਾਨੂੰ ਬਾਜੂਆਂ ਮਿਲ ਰਹੀਆਂ ਅਲੱਗ ਤੋਂ, ਮਤਲਬ ਤਿੰਨ ਮੀਟਰ ਦੀ ਤੁਹਾਡੀ ਸ਼ਰਟ ਆ, ਠੀਕ ਹੈ ਜੀ। ਤਿੰਨ ਮੀਟਰ ਦੀ ਸ਼ਰਟ ਹੈ। ਨੰਬਰ ਰਹੇਗਾ ਇਸ ਪੀਸ ਦਾ ਸੋਲਾਂ, ਰੇਟ ਰਹੇਗਾ ਸਤਾਈ ਸੌ ਅਠਾਰਾਂ ਰੁਪਏ। ਫੁੱਲ ਪਿਓਰ ਦਾ, ਜਿਹੜੇ ਬਿਲਕੁਲ ਪਿਓਰ ਦੇ ਦੁਪੱਟੇ ਮੰਗਦੇ ਆ, ਬਹੁਤ ਸੋਹਣੇ ਸਰਦਾਰੀ ਸੂਟ, ਪਿਓਰ ਦੀਆਂ ਚੁੰਨੀਆਂ ਸਿਰ ਤੇ ਟਿੱਕਣ ਵਾਲੀਆਂ, ਬਿਲਕੁਲ ਪਿਓਰ ਦਾ ਦੁਪੱਟਾ ਹੈ ਜੀ ਇਹਦਾ। ਇਹ ਦੇਖੋ, ਜਿਹੜਾ ਥਮੇ ਤੁਸੀਂ ਕਈ ਵਾਰੀ ਕਹਿੰਦੇ ਆ ਨਾ ਵੀ ਸਿਰ ਤੇ ਟਿੱਕਣ ਵਾਲਾ ਸਰਦਾਰੀ ਦੁਪੱਟਾ, ਉਹ ਹੈ ਇਸ ਸੈੱਟ ਦਾ ਦੁਪੱਟਾ, ਠੀਕ ਹੈ। ਦੇਖੋ ਨੰਬਰ ਸੋਲਾਂ, ਬਹੁਤ ਸੋਹਣਾ ਪੀਸ ਆ, ਐਨ ਖੂਬ ਲੰਬਾ ਚੌੜਾ, ਪਿਓਰ ਦੀ ਚੁੰਨੀ ਦਾ ਸਪੈਸ਼ਲ। ਨੰਬਰ ਰਹੇਗਾ ਸੋਲਾਂ। ਨੈਕਸਟ ਪੀਸ ਨੰਬਰ ਸਤਾਰਾਂ, ਆਈਵਰੀ ਕਰੀਮ ਕਲਰ ਹੈ, ਬਹੁਤ ਪਿਆਰਾ ਜਿਹਾ। ਇਹਦੀ ਬਾਜੂਆਂ ਅਲੱਗ ਤੋਂ ਹੈ, ਕਿੱਡਾ ਹੀ ਤੁਹਾਡਾ ਸਾਈਜ਼ ਹੋਏ ਬਾਜੂਆਂ ਤੁਹਾਡੀਆਂ ਅਲੱਗ ਤੋਂ ਬਣੇਗੀਆਂ। ਫੁੱਲ ਪਿਓਰ ਦਾ ਦੁਪੱਟਾ ਡਿਜੀਟਲ ਦੇ ਵਿੱਚ, ਬਿਲਕੁਲ ਲੇਸ ਵੀ ਕਾਟਨ ਦੀ, ਬਹੁਤ ਸੋਹਣਾ ਦੁਪੱਟਾ ਆ। ਨੰਬਰ ਰਹੇਗਾ ਸਤਾਰਾਂ। ਅੱਛਾ ਸੈੱਟ ਹੈ, ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਹੈ ਜਿਹੜਾ ਆ ਰਿਹਾ ਸਮਝ। ਦੇਖੋ ਬਹੁਤ ਸੋਹਣਾ ਪੀਸ ਹੈ, ਨੰਬਰ ਸਤਾਰਾਂ। ਨੈਕਸਟ ਪੀਸ ਨੰਬਰ ਰਹੇਗਾ ਅਠਾਰਾਂ। ਅੱਛਾ, ਨੰਬਰ ਰਹੇਗਾ ਇਸ ਪੀਸ ਦਾ ਅਠਾਰਾਂ। ਇਹ ਰਹੇਗਾ ਦੁਪੱਟਾ, ਇਹ ਰਹੇਗਾ ਤੁਹਾਡਾ ਪੀਸ। ਦੇਖੋ ਠੀਕ ਹੈ, ਸ਼ਾਨਦਾਰ ਪੀਸ, ਬਹੁਤ ਪਿਆਰਾ ਪੀਸ ਹੈ। ਬਾਜੂਆਂ ਅਲੱਗ ਤੋਂ, ਬਿਨਾ ਲਾਈਨਿੰਗ ਦਾ, ਪਿਓਰ ਦੀ ਚੁੰਨੀ ਦਾ। ਫਟਾਫਟ ਸੂਟ ਬੁੱਕ ਕਰਾਣਾ ਹੈ ਜਿਹੜਾ ਆ ਰਿਹਾ ਸਮਝ। ਚਾਰ ਕਲਰ ਹੈ, ਚਾਰੋਂ ਇੰਨੇ ਵਧੀਆ ਹੈ ਕਿ ਨਾ ਤੁਹਾਨੂੰ ਇਹ ਹੈ ਵੀ ਇਸ ਏਜ ਗਰੁੱਪ ਦਾ ਨਹੀਂ ਪਾ ਸਕਦਾ, ਕੋਈ ਵੀ ਪਾਏ, ਚਾਹੇ ਗਰਲਿਸ਼ ਲੁੱਕ 'ਚ ਹੋਏ, ਚਾਹੇ ਥੋੜਾ ਜਿਹਾ ਏਜ ਵੱਡੀ ਹੋਏ, ਤੁਸੀਂ ਬਿਨਾਂ ਸੋਚੇ ਸਮਝੇ ਸੂਟ ਵੇਅਰ ਕਰ ਸਕਦੇ। ਇਦਾਂ ਦਾ ਕੱਪੜਾ ਆ, ਬਹੁਤ ਸੁਪੀਰੀਅਰ, ਕਿਉਂਕਿ ਕਈਆਂ ਨੂੰ ਲਾਈਨਿੰਗ ਸੂਟ ਨਹੀਂ ਕਰਦੀ ਜਾਂ ਥੋੜਾ ਹੈਵੀ ਸਟੱਫ ਸਿੰਥੈਟਿਕ ਨਹੀਂ ਸੂਟ ਕਰਦਾ, ਉਹਨਾਂ ਦੇ ਮੁਤਾਬਕ ਬਹੁਤ ਸੋਹਣੀ ਚੀਜ਼ ਆ। ਲਓ ਜੀ, ਇੱਕ ਤੁਹਾਨੂੰ ਬਿਲਕੁਲ ਲਾਈਟ weight fabric ਦਿੰਦੇ ਆ, ਜਿਸ ਤਰ੍ਹਾਂ ਵੀ ਤੁਹਾਨੂੰ ਹੁੰਦਾ ਬਿਲਕੁਲ ਹਲਕਾ ਜਿਹਾ ਸੂਟ ਹੋਏ ਵੀ ਸਰੀਰ 'ਚ ਪਾਇਆ ਪਤਾ ਨਾ ਲੱਗੇ, ਉਹ ਕੁਆਲਿਟੀ ਇਸ ਫੈਬਰਿਕ ਦੇ ਵਿੱਚ ਆ। ਠੀਕ ਆ, ਬਿਲਕੁਲ ਲਾਈਟ weight, ਜਿਨ੍ਹਾਂ ਨੂੰ ਜਮਾ ਹੀ ਚਾਹੀਦਾ ਨਾ ਵੀ ਹਲਕਾ ਫੁਲਕਾ ਹਰ ਹੋਵੇ ਵੀ ਸੂਟ ਅੱਛਾ, ਮਤਲਬ ਸਾਲੋਂ ਸਾਲ ਇਹਨਾਂ ਕੱਪੜਿਆਂ ਨੂੰ ਪਾਈ ਜਾਓ, ਇਹਨਾਂ ਦਾ ਕੁਝ ਨਹੀਂ ਵਿਗੜਦਾ, ਇੰਨਾ ਜ਼ਿਆਦਾ ਸੁਪੀਰੀਅਰ ਫੈਬਰਿਕ ਹੁੰਦਾ ਆ। ਬਾਟਮ ਤੇ ਤੁਹਾਨੂੰ ਬਹੁਤ ਪਿਆਰਾ ਜਿਹਾ ਕੰਮ ਮਿਲੇਗਾ। ਅੱਛਾ, ਇਹ ਇਹ ਵਾਲੇ ਸੂਟ ਆਏ ਹੈ ਨਾ ਸ਼ਾਇਦ, ਨਹੀਂ ਇਹ ਮਤਲਬ ਕਿ ਨਹੀਂ, ਅਲੱਗ ਹੈ। ਸਲਵਾਰ ਦੇ ਪੌਂਚੇ ਤੇ ਕੰਮ ਹੈ ਬਹੁਤ ਸੋਹਣਾ। ਇਹਨਾਂ ਦੀ ਬਸ ਬਾਜੂਆਂ ਤੇ ਉਹ ਨਹੀਂ ਹੈਗੀ ਜੋਰਜੱਟ ਦੀਆਂ, ਕੁਛ ਉਸੇ ਟਾਈਪ ਦਾ ਫੈਬਰਿਕ ਆ, ਬਹੁਤ ਸੋਹਣਾ ਏਅਰ ਕੂਲ ਦਾ ਸੌਫਟ ਫੈਬਰਿਕ ਬਿਲਕੁਲ। ਇੱਕ ਏਅਰ ਕੂਲ ਦਾ ਵੀ ਹੁੰਦਾ ਥੋੜਾ ਜਿਹਾ, ਉਹ ਹੁੰਦਾ ਥਿਕਨੈਸ 'ਚ, ਇਹ ਥੋੜਾ ਜਿਹਾ ਮਤਲਬ ਕਿ ਲਾਈਟ weight ਬੋਲਿਆ ਜਾਂਦਾ ਇਹਨਾਂ ਨੂੰ ਵੀ, ਵੇਟਲੈਸ ਫੈਬਰਿਕ ਹੁੰਦਾ ਹੈ, ਬਿਲਕੁਲ ਹਲਕਾ। ਪੱਚੀ ਸੌ ਤਰਾਨਵੇਂ ਰੁਪਏ ਇਸ ਪੀਸ ਦਾ ਰੇਟ ਰਹੇਗਾ। ਚੁੰਨੀ ਤੁਹਾਨੂੰ ਆ ਮਿਲੂਗੀ, ਦੇਖੋ ਡਿਜੀਟਲ 'ਚ ਚੁੰਨੀਆਂ ਦੀ ਫਿਨਿਸ਼ਿੰਗ ਇੰਨੀ ਸੋਹਣੀ ਕਰੀ ਵੀ ਹੁੰਦੀ ਹੈ ਨਾ। ਹੁਣ ਜਿੱਦਾਂ ਟ੍ਰੈਂਡ ਹੈ ਵੀ ਸਲਵਾਰ ਦੀ ਮੂਹਰੀ ਤੇ ਵਰਕ ਹੋਏ, ਸ਼ਰਟ ਡਿਜੀਟਲ ਪ੍ਰਿੰਟਿੰਗ ਹੋਏ, ਲੇਸ ਦੀ ਇਨਸਰਟਿੰਗ ਹੋਏ, ਤੁਸੀਂ ਕਿਸੇ ਤੋਂ ਕੋਈ ਬੁਟੀਕ ਵਾਲੇ ਤੋਂ ਕੁਝ ਕਰਾਉਣ ਦੀ ਜ਼ਰੂਰਤ ਨਹੀਂ, ਸਿੰਪਲ ਸੂਟ ਸਟਿਚ ਕਰਵਾਓ, ਕੁਝ ਵੀ ਕਰਵਾਉਣ ਦੀ ਲੋੜ ਨਹੀਂ। ਇਹਨਾਂ ਸੂਟਾਂ ਨੂੰ ਇੰਨੇ ਅੱਛੇ ਡਿਜ਼ਾਈਨ ਕਰੇ ਹੋਏ ਆ, ਬਾਜੂਆਂ ਇੰਨੀ ਪਿਆਰੀ ਬਣਾਈ ਹੋਈਆਂ, ਸਲਵਾਰ ਦੇ ਪਹੁੰਚਿਆਂ ਤੇ ਬਹੁਤ ਸੋਹਣਾ ਕੰਮ ਦਿਆ ਹੋਇਆ, ਐਨ ਵਧੀਆ ਯੂਨੀਕ ਜੇ ਸੂਟ ਲੱਗਦੇ ਆ। ਸਭ ਤੋਂ ਵਧੀਆ ਚੀਜ਼ ਹੈ ਇਹਦਾ ਫੈਬਰਿਕ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਆ। ਠੀਕ ਹੈ ਜੀ, ਨੰਬਰ ਰਹੇਗਾ ਇਕੱਈ। ਆ ਦੇਖੋ, ਨੰਬਰ ਰਹੇਗਾ ਇਕੱਈ। ਫੈਬਰਿਕ ਤਾਂ ਰਾਮਟੈਕਸ ਦਾ ਦੇਖੋ ਜੀ ਸਾਰਿਆਂ ਦਾ ਹੀ ਵਧੀਆ ਹੁੰਦਾ ਆ। ਬਾਏ ਚਾਂਸ ਕਿਸੇ ਫੈਬਰਿਕ 'ਚ ਜਿੱਦਾਂ ਵੱਧ ਘੱਟ ਹੋ ਜਾਂਦਾ ਆ, ਕੁਛ ਫਿਨਿਸ਼ਿੰਗ 'ਚ ਕੁਛ ਰਹਿ ਜਾਂਦਾ ਹੈ, ਤਾਂ ਕਰਕੇ ਕੁਛ ਕਿਸੇ ਪੀਸ 'ਚ ਆਉਂਦਾ ਆ, ਅਦਰਵਾਈਜ਼ ਇਹਨਾਂ ਦਾ ਫੈਬਰਿਕ ਹਮੇਸ਼ਾ ਹੀ ਗੁੱਡ ਹੁੰਦਾ ਆ। ਠੀਕ ਹੈ ਜੀ, ਨੰਬਰ ਰਹੇਗਾ ਇਕੱਈ। ਨੈਕਸਟ ਪੀਸ ਇੱਕ ਤੁਹਾਨੂੰ ਆ ਪੀਸ ਮਿਲੇਗਾ, ਨੰਬਰ ਰਹੇਗਾ ਤੇਈ। ਉਹਨੂੰ ਚੱਕਰ ਆ ਗਏ, ਚੱਕਰ ਆ ਗਿਆ। ਨੰਬਰ ਰਹੇਗਾ ਤੇਈ। ਲਓ ਜੀ, ਆ ਦੇਖੋ, ਸੌਰੀ ਬਾਈ ਨੰਬਰ। ਠੀਕ ਆ, ਇਹ ਤੁਹਾਨੂੰ ਮਿਲੂਗਾ ਇਹਦਾ ਸਲਵਾਰ ਦੇ ਪੌਂਚੇ ਤੇ ਕੰਮ। ਠੀਕ ਆ, ਨੈਕਸਟ ਪੀਸ ਲੈ ਬੇਟੇ, ਤੇਈ ਨੰਬਰ। ਕਲਰ ਇਹਦੇ ਸਾਰੇ ਚਾਰ ਪੰਜ ਕਲਰ ਹੈ, ਚਾਰੋਂ ਪੰਜ ਅੱਛੇ ਆ। ਲਓ ਜੀ, ਨੰਬਰ ਰਹੇਗਾ ਤੇਈ। ਇਹ ਤੁਹਾਡਾ ਬਾਟਮ ਦਾ ਕੰਮ ਦੇਖੋ, ਠੀਕ ਹੈ, ਬਹੁਤ ਸੋਹਣਾ ਬਾਟਮ ਹੈ, ਤਿੰਨ ਮੀਟਰ ਦੀ ਸਲਵਾਰ ਹੈ, ਇਹ ਸ਼ਰਟ ਹੈ, ਇਹ ਰਹੇਗਾ ਤੁਹਾਡਾ ਦੁਪੱਟਾ। ਲਓ ਜੀ, ਤੇਈ ਨੰਬਰ। ਦੇਖੋ ਕਲਰ ਕਿੰਨੇ ਸੋਹਣੇ ਸੋਹਣੇ ਆ ਸਾਰਿਆਂ ਦੇ। ਇੱਕ ਤੁਹਾਨੂੰ ਮਿਲੂਗਾ ਇਹ ਵਾਲਾ ਪੀਸ ਚੌਵੀ ਨੰਬਰ, ਠੀਕ ਹੈ, ਪ੍ਰਿੰਟ ਵੀ ਸੋਹਣਾ, ਡਿਜ਼ਾਈਨ ਵੀ ਸੋਹਣਾ। ਆ ਲਓ ਜੀ, ਚੌਵੀ ਨੰਬਰ, ਆ ਲਓ, ਠੀਕ ਆ। ਇਹ ਤੁਹਾਨੂੰ ਮਿਲੂਗਾ ਇਹਦੀ ਬਾਟਮ। ਲੈ ਜੀ, ਸਭ ਤੋਂ ਫੇਵਰੇਟ ਕਲਰ ਆਪਣਾ ਬਲੈਕ ਕਲਰ, ਠੀਕ ਹੈ ਜੀ, ਸਭ ਤੋਂ ਫੇਵਰੇਟ ਕਲਰ ਹੈ ਆਪਣਾ ਬਲੈਕ ਕਲਰ। ਕੱਪੜਾ ਵੀ ਸੋਲਿਡ, ਠੀਕ ਹੈ ਜੀ, ਬਹੁਤ ਸੋਹਣਾ ਕੱਪੜਾ, ਸਟ੍ਰੈਚੇਬਲ, ਬਹੁਤ ਅੱਛਾ ਨੈਕ ਬਣਿਆ ਹੋਇਆ, ਇੱਥੇ ਤੁਹਾਡਾ ਨੈਕ ਬਣੇਗਾ, ਠੀਕ ਹੈ, ਬਹੁਤ ਸੋਹਣਾ ਪੀਸ ਆ, ਸਟਲ ਜੀ ਐਮਬਰਾਇਡਰੀ ਹੈ, ਸਾਲੋਂ ਸਾਲ ਪਾਈ ਜਾਓ, ਹੜਾਈ ਜਾਓ। ਰਾਮਟੇਕਸ ਦੇ ਹਰ ਫੈਬਰਿਕ ਤੇ ਇਹ ਸੂਟ ਆਂਦਾ ਆ, ਕਿਉਂਕਿ ਸੂਟ ਹੀ ਇੰਨਾ ਗਜਬ ਹੈ। ਇੱਕ ਤਾਂ ਕਲਰ ਇੰਨਾ ਸੋਹਣਾ, ਸਭ ਤੋਂ ਵੱਡੀ ਗੱਲ ਤਾਂ ਇਹਦੀ ਤਿੰਨ ਮੀਟਰ ਦੀ ਹੈਗੀ ਹੈ ਤੇ ਇਹ ਤੁਹਾਨੂੰ ਮਿਲ ਰਿਹਾ ਬਾਰਡਰ ਬਹੁਤ ਪਿਆਰਾ ਜਿਹਾ, ਠੀਕ ਹੈ। ਨੰਬਰ ਰਹੇਗਾ ਇਸ ਪੀਸ ਦਾ ਪੱਚੀ। ਜਿਹੜੀ ਇਹਨਾਂ ਦੇ ਸੂਟਾਂ ਤੇ ਮਾਡਲ ਵੀ ਲੱਗੀ ਵੀ ਹੈ ਨਾ, ਉਹ ਵੀ ਬਲੈਕ ਕਲਰ ਤੇ ਲੱਗੀ ਹੋਈ ਹੈ, ਕਿਉਂਕਿ ਇਹ ਸੂਟ ਹੀ ਇੰਨਾ ਪਿਆਰਾ ਆ। ਬਾਈ ਸੌ ਅਠਾਰਾਂ ਰੁਪਏ, ਕਿਉਂਕਿ ਸਭ ਤੋਂ ਜ਼ਿਆਦਾ ਅਟਰੈਕਟ ਕਲਰ ਕਿਹੜਾ ਕਰਦਾ ਆ? ਬਲੈਕ ਹੀ ਕਰਦਾ ਆ, ਬਸ ਫਿਰ ਉਹੀ ਚੀਜ਼ ਹੈ ਇਹਦੇ ਵਿੱਚ। ਦੇਖੋ ਰੰਗ ਤਾਂ ਸਾਰੇ ਹੀ ਸੋਹਣੇ ਆ, ਬਟ ਇਹ ਜ਼ਿਆਦਾ ਅੱਛਾ ਲੱਗ ਰਿਹਾ। ਆਹ ਤਾਂ ਦੇਖ, ਜਿਹੜਾ ਇੱਕ ਪਿੰਕ ਦੇ ਨਾਲ ਦੁਪੱਟੇ ਨੂੰ ਰੋਬ ਜਿਹਾ ਦਿਆ ਹੋਇਆ ਨਾ, ਵਾਓ ਵਾਲਾ ਪੀਸ, ਠੀਕ ਆ। ਨੰਬਰ ਰਹੇਗਾ ਪੱਚੀ, ਬਾਈ ਸੌ ਅਠਾਰਾਂ ਰੁਪਏ ਚ ਤੁਹਾਨੂੰ ਇਹ ਸ਼ਾਨਦਾਰ ਜਿਹਾ ਪੀਸ ਮਿਲੇਗਾ। ਹੁਣ ਦੇਖੋ ਇਹਦੇ ਕਲਰ ਆਪਸ਼ਨ, ਲਿਆਓ ਜੀ ਕਲਰ ਆਪਸ਼ਨ। ਚੁੰਨੀਆਂ ਵੀ ਸੋਹਣੀਆਂ, ਪਿਓਰ ਦੇ ਦੁਪੱਟੇ ਹੈ ਜੀ, ਜਿਨ੍ਹਾਂ ਨੂੰ ਸਪੈਸ਼ਲੀ ਪਿਓਰ ਦੇ ਦੁਪੱਟੇ ਚਾਹੀਦੇ ਆ। ਕੱਪੜਾ ਹੰਡਰਡ ਪਰਸੈਂਟ ਸੋਲਿਡ, ਕੋਈ ਲਾਈਨਿੰਗ ਨਹੀਂ ਲਗਾਣੀ, ਕੋਈ ਸੀ ਥਰੂ ਨਹੀਂ, ਸਟ੍ਰੈਚੇਬਲ ਕੱਪੜਾ ਹੈ, ਜਿੱਡਾ ਮਰਜ਼ੀ ਤੁਹਾਡਾ ਸਾਈਜ਼ ਆ। ਰਾਮਾ ਪੈਟਰੋਲ ਕਲਰ, ਲਓ ਜੀ, ਨੰਬਰ ਰਹੇਗਾ ਛੱਬੀ, ਬਾਈ ਸੌ ਅਠਾਰਾਂ ਰੁਪਏ ਚ। ਲਓ ਜੀ, ਰਾਮਾ ਕਲਰ। ਨੈਕਸਟ ਪੀਸ ਇਹ ਰਹੇਗਾ ਪਰਪਲ ਸ਼ੇਡ। ਜਿਹੜਾ ਵੀ ਆ ਰਿਹਾ ਸਮਝ, ਫਟਾਫਟ ਕਰਾਣਾ ਹੈ ਬੁੱਕ ਆਪਣਾ ਪੀਸ। ਸਾਲੋਂ ਸਾਲ ਪਾਈ ਜਾਓ। ਇਹ ਮਤਲਬ ਟ੍ਰੈਂਡ ਇਹਦਾ ਇਹ ਨਹੀਂ ਹੈ ਵੀ ਟ੍ਰੈਂਡ ਜਾਏਗਾ ਇਹਦਾ, ਇਦਾਂ ਦਾ ਕੱਪੜਾ ਜਾਂ ਇਦਾਂ ਦਾ ਡਿਜ਼ਾਈਨ ਹੈ, ਸਦਾ ਬਹਾਰ ਚ ਸੂਟ ਆ। ਦੇਖੋ ਮਾਡਲ ਦੀ ਲੁੱਕ ਬਲੈਕ ਦੀ ਰਹੇਗੀ, ਠੀਕ ਆ ਜੀ। ਨੰਬਰ ਰਹੇਗਾ ਸਤਾਈ। ਨੈਕਸਟ ਪੀਸ ਤੁਹਾਨੂੰ ਮਿਲੇਗਾ ਇਹਦਾ ਇੱਕ ਗ੍ਰੀਨ ਕਲਰ, ਆ ਲਓ ਜੀ, ਇਹ ਰਹੇਗਾ ਇਹਦਾ ਐਨ ਪੂਰਾ ਸੋਲਿਡ ਹੈ। ਇਹ ਹੈਵੀ ਕੱਪੜਾ ਹੈ ਜੀ, ਦੇਖੋ ਇਹਨੂੰ ਫੜਦੇ ਆ, ਇਹ ਹੈਵੀ ਪੂਰਾ ਫੁੱਲ ਸੋਲਿਡ। ਨੰਬਰ ਅਠਾਈ, ਲਓ ਜੀ, ਠੀਕ ਹੈ, ਅਠਾਈ ਨੰਬਰ। ਨੈਕਸਟ ਪੀਸ ਦੇਖੋ ਜੀ, ਛੋਟੇ ਛੋਟੇ ਪੋਲਕਾ ਡੋਟਸ, ਠੀਕ ਆ। ਇਹ ਤੁਹਾਨੂੰ ਇੱਥੇ ਐਮਬਰਾਇਡਰੀ, ਇੱਥੇ ਇਨਸਰਟਿੰਗ। ਇਹ ਸੂਟ ਪਹਿਲਾਂ ਆਏ ਤੇ ਜੀ ਆਪਣੇ ਕੋਲ ਕੈਮਰਿਕ ਤੇ, ਹੁਣ ਆਏ ਆ ਜੀ ਇਹ ਜਾਮ ਤੇ, ਠੀਕ ਹੈ, ਹੁਣ ਆਏ ਆ ਜਾਮ ਤੇ। ਇਹ ਵਾਲੀ ਤੁਹਾਡੀ ਐਮਬਰਾਇਡਰੀ ਰਹੇਗੀ, ਠੀਕ ਹੈ। ਜਾਮ ਥੋੜਾ ਜਿਹਾ ਕੈਮਰਿਕ ਤੋਂ ਮਹਿੰਗਾ ਹੁੰਦਾ ਆ। ਆਲ ਓਵਰ ਸੂਟ ਆ ਜੀ ਪੰਜ ਮੀਟਰ ਦਾ, ਠੀਕ ਆ। ਇਹ ਫਿਨਿਸ਼ਿੰਗ ਆ। ਨੰਬਰ ਰਹੇਗਾ ਇਸ ਪੀਸ ਦਾ ਉਨੱਤੀ। ਆ ਲਓ ਜੀ, ਰੇਟ ਰਹੇਗਾ ਬਾਈ ਸੌ ਅਠਾਰਾਂ ਰੁਪਏ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਲਓ ਜੀ, ਦੇਖੋ, ਬਹੁਤ ਸੋਹਣਾ ਦੁਪੱਟਾ, ਬਹੁਤ ਪਿਆਰੀ ਚੀਜ਼। ਨੰਬਰ ਰਹੇਗਾ ਉਨੱਤੀ, ਬਾਈ ਸੌ ਅਠਾਰਾਂ ਰੁਪਏ। ਨੈਕਸਟ ਪੀਸ, ਨੈਕਸਟ ਰਹੇਗਾ ਨੰਬਰ ਤੀਹ। ਆ ਲਓ ਜੀ, ਇਹ ਰਹੇਗਾ ਪੈਨਲ ਤੇ ਕੰਮ। ਇਹ ਮਿਲੇਗਾ ਦੁਪੱਟਾ, ਨੰਬਰ ਰਹੇਗਾ ਤੀਹ। All over suit full pure ਦੇ ਦੁਪੱਟਿਆਂ ਦੇ ਨਾਲ, ਨੰਬਰ ਤੀਹ। ਨੈਕਸਟ ਪੀਸ ਚਨੌਨ ਦੇ ਦੁਪੱਟੇ ਆ ਜੀ, ਇਕੱਤੀ ਨੰਬਰ, ਠੀਕ ਆ। ਲਓ ਜੀ, ਇਹ ਰਹੇਗਾ ਇਕੱਤੀ number. Next piece purple shade, number ਰਹੇਗਾ ਬੱਤੀ। ਅੱਛਾ, ਬਾਈ ਸੌ ਅਠਾਰਾਂ ਰੁਪਏ ਇਹਨਾਂ ਪੀਸਾਂ ਦਾ ਰੇਟ ਹੈ, ਠੀਕ ਹੈ ਜੀ। ਨੈਕਸਟ ਪੀਸ ਦੇਖੋ ਜੀ, ਨਿੱਕੀਆਂ ਨਿੱਕੀਆਂ ਬੁੱਟੀਆਂ ਬਹੁਤ ਸੋਹਣੀਆਂ। ਇੱਥੇ ਪੋਟਲੀ ਬਟਨ, ਇਹ ਤੁਹਾਨੂੰ ਇੱਥੇ ਲੇਸ ਮਿਲ ਰਹੀ ਹੈ ਪ੍ਰਿੰਸੈਸ ਕੱਟ ਤੇ, ਲੇਸ ਨਹੀਂ ਸੌਰੀ ਪਾਈਪਿੰਗ। ਇੱਥੇ ਤੁਹਾਨੂੰ ਐਂਕਰਿੰਗ ਦੀ ਫਿਨਿਸ਼ਿੰਗ ਮਿਲ ਰਹੀ ਹੈ। ਬਾਟਮ ਮਿਲੇਗੀ ਤੁਹਾਡੀ ਇਹ। ਸਲਵਾਰ ਦੇ ਪੌਂਚੇ ਤੇ ਕੰਮ ਦੇਖੋ ਕਿੰਨਾ ਪਿਆਰਾ ਕਰਿਆ ਹੋਇਆ, ਬਹੁਤ ਸੋਹਣਾ ਫਿਨਿਸ਼ਿੰਗ ਦਾ। ਜਿੱਦਾਂ ਤੁਸੀਂ ਬੁਟੀਕਾਂ ਤੇ ਸੂਟ ਰੈਡੀ ਕਰਵਾਉਂਦੇ ਆ, ਸੇਮ ਉਹੀ ਚੀਜ਼ ਮਿਲੇਗੀ। ਨੰਬਰ ਰਹੇਗਾ ਤੇਤੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ ਤੇਈ ਸੌ ਤਰਤਾਲੀ ਰੁਪਏ। ਇਹ ਮਿਲੇਗਾ ਇਸ ਪੀਸ ਦਾ ਦੁਪੱਟਾ, ਬਹੁਤ ਸੋਹਣਾ, ਠੀਕ ਹੈ, ਚਨੌਨ ਦਾ, ਚਾਰੋਂ ਪਾਸੇ ਲੇਸ ਦੀ ਫਿਨਿਸ਼ਿੰਗ। ਨੈਕਸਟ ਪੀਸ, ਕਲਰ ਦੇਖੋ ਇਹਦਾ ਅਗਲਾ ਆ ਰਹੇਗਾ।
ਨੈਕਸਟ ਪੀਸ ਤੁਹਾਡਾ ਇਹ ਰਹੇਗਾ। ਨੈਕਸਟ ਰਹੇਗਾ ਇਹ ਵਾਲਾ, ਇਹ ਰਹੇਗੀ ਇਹਦੀ ਬਾਟਮ, ਠੀਕ ਹੈ। ਨੰਬਰ ਰਹੇਗਾ ਚੌਂਤੀ। ਬਹੁਤ ਸੋਹਣਾ ਨਿੱਕੀਆਂ ਨਿੱਕੀਆਂ ਬੁੱਟੀਆਂ ਵਾਲਾ ਆ, ਚਨੌਨ ਦਾ ਦੁਪੱਟਾ ਆ, ਸਲਵਾਰ ਦੇ ਪੌਂਚੇ ਤੇ ਫੁੱਲ ਆ, ਬੜਾ ਪਿਆਰਾ ਜਿਹਾ। ਚੌਂਤੀ ਨੰਬਰ, ਕਿਉਂਕਿ ਟ੍ਰੈਂਡ ਦੇ ਵਿੱਚ ਕਾਫੀ ਜ਼ਿਆਦਾ ਆ ਜਿਨ੍ਹਾਂ ਦੀ ਸਲਵਾਰ ਤੇ ਥੋੜਾ ਜਿਹਾ ਵਰਕ ਹੁੰਦਾ ਆ, ਕਾਫੀ ਟ੍ਰੈਂਡ ਦੇ ਵਿੱਚ ਹੈ ਇਸ ਟਾਈਮ। ਹਰ ਕੰਮ ਵੀ ਫਿਰ ਥੋੜਾ ਜਿਹਾ ਫਿਨਿਸ਼ਿੰਗ ਦਾ ਹੋਏ, ਇਹ ਨਹੀਂ ਹੈ ਵੀ ਉਹ ਚਲਾਊ ਜਾਂ ਕੰਮ, ਕੰਮ ਵੀ ਫਿਨਿਸ਼ਿੰਗ ਦਾ ਆ। ਨਿੱਕੀ ਬੁੱਟੀ ਦਾ ਸੂਟ ਵਿਦ ਪੋਟਲੀ ਬਟਨ, ਸਿਰਫ ਨੈਕ ਬਣਵਾਉਣਾ ਤੁਸੀਂ, ਕੁਝ ਨਹੀਂ ਕਰਵਾਉਣਾ, ਸਭ ਤੁਹਾਨੂੰ ਰੈਡੀ ਮਿਲ ਰਿਹਾ, ਰੈਡੀ ਟੂ ਵੇਅਰ ਬਿਲਕੁਲ। ਹਰ ਜਿਹੜਾ ਇਹ ਹੈਗਾ ਆ ਦੁਪੱਟਾ, ਦੁਪੱਟੇ ਤੇ ਵੀ ਤੁਹਾਡੀ ਲੇਸ ਲੱਗੀ ਵੀ, ਨਾ ਤੁਸੀਂ ਕਰਾਣੀ ਪੀਕੋ ਨਾ ਕਰਾਣਾ ਕੁਛ। ਨੰਬਰ ਰਹੇਗਾ ਪੈਂਤੀ। ਇੱਕ ਅਗਲਾ ਕਲਰ ਤੁਹਾਨੂੰ ਹੋਰ ਦਿਖਾਉਂਦੇ ਆ, ਇਹਦਾ ਨੰਬਰ ਰਹੇਗਾ ਛੱਤੀ। ਲਓ ਜੀ, ਨੰਬਰ ਰਹੇਗਾ ਛੱਤੀ। ਦੇਖੋ, ਇਹ ਰਹੇਗਾ ਇਸ ਪੀਸ ਦਾ ਸਲੀਵਸ। ਦੇਖੋ, ਇੱਥੇ ਵੀ ਨਾ ਐਂਕਰਿੰਗ ਤੁਹਾਨੂੰ ਫੁੱਲ ਮਿਲ ਰਹੀ ਹੈ। ਇਹ ਐਂਕਰਿੰਗ ਨਾ ਤੁਸੀਂ ਆਪਣੀ ਬਾਜੂ ਤੇ ਵੀ ਕਰਵਾਓ ਨਾ, ਇਹ ਵਾਲੀ ਪੱਟੀ ਤਰਵਾ ਕੇ ਲਗਾ ਸਕਦੇ ਆ, ਬਹੁਤ ਪਿਆਰੀ ਚੀਜ਼ ਬਣੇਗੀ। ਸਲਵਾਰ ਦੀ ਮੂਹਰੀ ਤੇ ਤੁਸੀਂ ਇਹ ਲੈ ਸਕਦੇ ਹੋ। ਪੈਂਟ ਬਣਵਾਣੀ ਹੈ ਤਾਂ ਵੀ ਤੁਹਾਡਾ ਆ ਜਾਏਗਾ ਗੁੰਦਵੀ ਐਮਬਰਾਇਡਰੀ ਦੇ ਨਾਲ। ਨੰਬਰ ਰਹੇਗਾ ਛੱਤੀ। ਸਭ ਤੋਂ ਵੱਡੀ ਗੱਲ ਹੈ ਰੇਟ, ਸੌਰੀ, ਇਹਦਾ ਰੇਟ ਕਿੰਨਾ ਹੈ? ਤੇਈ ਤਰਤਾਲੀ। ਇਹ ਨਹੀਂ ਹੈਗਾ, ਇਹਦਾ ਰੇਟ ਹੈਗਾ ਆ ਤੇਈ ਤਰਤਾਲੀ। ਰੇਟ ਵੀ ਤੁਹਾਨੂੰ ਬਹੁਤ ਪਿਆਰਾ ਮਿਲ ਰਿਹਾ, ਠੀਕ ਹੈ। ਨੰਬਰ ਰਹੇਗਾ ਛੱਤੀ। ਲਓ ਜੀ, ਇਹ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਿਆ, ਸੋਲਿਡ ਕਾਟਨ ਦਾ, ਬਹੁਤ ਸੁਪੀਰੀਅਰ ਕਾਟਨ ਜਿਹੜੀ ਹੁੰਦੀ ਹੈ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ। ਇਹਨਾਂ ਦਾ ਮੇਰੇ ਕੋਲ ਸਿਰਫ ਹੁਣ ਤਿੰਨ ਪੀਸ ਹੈ, ਪਰ ਇਹਨਾਂ ਦੇ ਕੱਲ ਨੂੰ ਸੈੱਟ ਆ ਰਹੇ ਹੈ, ਚਾਰ ਪੰਜ ਸੈੱਟ ਬੁੱਕ ਕਰਾ ਲਏ ਅਸੀਂ, ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਹੈ। ਇਹ ਪਹਿਲਾਂ ਵੀ ਸੱਤ ਅੱਠ ਸੈੱਟ ਆ ਲਏ ਜੀ, ਹੁਣ ਫੇਰ ਆਉਂਗੇ ਕਿਉਂਕਿ ਇਹਨਾਂ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਅੱਜ ਸਿਰਫ ਤਿੰਨ ਹੈ, ਐਡਵਾਂਸ ਬੁਕਿੰਗ ਅਸੀਂ ਇਹਦੀ ਲੈ ਲਾਂਗੇ, ਠੀਕ ਆ ਤੁਹਾਡੀ, ਕਿਉਂਕਿ ਕੱਲ ਨੂੰ ਆ ਜਾਣਾ ਹੈ ਸਭ ਦਾ। ਨੰਬਰ ਰਹੇਗਾ ਸੈਂਤੀ, ਨੰਬਰ ਰਹੇਗਾ ਸੈਂਤੀ। ਤਾਂ ਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ, ਮੈਂ ਕਿ ਇੱਕ ਵਾਰ ਦਿਖਾ ਦਿੰਦੀ ਹਾਂ। ਦੋ ਚਾਰ ਛੇ ਅੱਠ ਇਸ ਪੀਸ ਦਾ ਰੇਟ ਰਹੇਗਾ, ਚੌਵੀ ਸੌ ਅਠਾਹਠ ਰੁਪਏ। ਪਿਓਰ ਚਨੌਨ ਦਾ ਦੁਪੱਟਾ, ਚਾਰੋਂ ਪਾਸੇ ਬਹੁਤ ਸੋਹਣੀ ਲੇਸ ਦੀ ਫਿਨਿਸ਼ਿੰਗ, ਜਿਹੜਾ ਕੰਮ ਹੈ ਬਹੁਤ ਸਟਲ ਜਿਹਾ ਕੰਮ ਹੈ, ਬਿਲਕੁਲ ਸੌਫਟ, ਠੀਕ ਹੈ ਜੀ। ਇਹ ਤੁਹਾਡਾ ਘੇਰਾ ਆ, ਨੰਬਰ ਰਹੇਗਾ ਸੈਂਤੀ। ਬਹੁਤ ਡਿਮਾਂਡਡ ਰਿਹਾ ਜੀ ਆਪਣਾ ਇਹ ਵਾਲਾ ਸੈੱਟ। ਜਿਹੜਾ ਸੈੱਟ ਰਹੇਗਾ demanded, repeat to repeat set ਆਏਂਗੇ ਜੀ, ਜਿਨ੍ਹਾਂ ਦੀ ਤੁਹਾਡੀ ਡਿਮਾਂਡ ਰਹੇਗੀ, ਠੀਕ ਹੈ। ਜੇ ਕਿਸੇ ਦਾ ਇੱਕ ਦੋ ਦਿਨ ਪਾਰਸਲ ਲੇਟ ਜਾਂਦਾ ਹੈ ਨਾ, ਟਰੈਕਿੰਗ ਨੰਬਰ, ਉਹ ਰੀਜ਼ਨ ਇਹੀ ਹੁੰਦਾ ਹੈ ਕਿ ਅਸੀਂ ਬੁਕਿੰਗ ਲੈ ਲੈਂਦੇ ਹਾਂ ਵੀ ਅਗਲੇ ਦਿਨ ਜਾਂ ਤੀਸਰੇ ਦਿਨ ਸਾਡਾ ਪਾਰਸਲ ਆਂਦਾ, ਫਿਰ ਤੁਹਾਡਾ ਸੂਟ ਨਿਕਲਦਾ ਆ।
ਬਟ ਪੇਮੈਂਟ ਉਸੇ ਦੀ ਲਈ ਜਾਂਦੀ ਹੈ ਜੀ ਜਿਹਦਾ ਸਾਡੇ ਕੋਲ ਸੂਟ ਆਣਾ ਹੁੰਦਾ ਆ, ਅਦਰਵਾਈਜ਼ ਸੋਲਡ ਆਊਟ ਤਾਂ ਹੀ ਬੋਲਦੇ ਆ ਜੀ। ਆ ਦੇਖੋ, ਨੰਬਰ ਰਹੇਗਾ ਅਠੱਤੀ, ਠੀਕ ਆ। ਇਹ ਤੁਹਾਡੀ ਰਹੇਗੀ ਬਾਟਮ, ਬਹੁਤ ਸੁਪੀਰੀਅਰ ਜੀ। ਨੰਬਰ ਰਹੇਗਾ ਅਠੱਤੀ। ਬਹੁਤ ਸੋਹਣਾ ਕੰਮ ਆ, ਬਹੁਤ ਪਿਆਰਾ ਸੂਟ ਆ, ਪਸੰਦ ਵੀ ਤੁਸੀਂ ਬਹੁਤ ਜ਼ਿਆਦਾ ਕਰਿਆ। ਸਪੈਸ਼ਲੀ ਇਹਦਾ ਇਹ ਕਲਰ, ਇਹ ਕਲਰ ਤਾਂ ਸੁਪਰ ਪਾਸ ਗਿਆ ਜੀ। ਇਹਦੇ ਤਾਂ ਅਸੀਂ ਸਿੰਗਲ ਵੀ ਲੈ ਕੇ ਆਏ ਸੀ, ਬਟ ਫਿਲਹਾਲ ਮੇਰੇ ਕੋਲ ਹਲੇ ਇਹਦਾ ਕੁਝ ਨਹੀਂ ਹੈਗਾ, ਸੈੱਟ ਮੰਗਵਾਏ ਹੋਏ ਆ ਇਹਨਾਂ ਦੇ, ਠੀਕ ਹੈ ਜੀ। ਨੰਬਰ ਰਹੇਗਾ ਇਹ ਵਾਲਾ। ਉਸ ਦਿਨ ਤਾਂ ਇਹ ਬਾਰਾਂ ਤੇਰਾਂ ਸੂਟ ਅਸੀਂ ਸੋਲੋ ਵੀ ਮੰਗਵਾਏ ਸੀ, ਇਹ ਕਲਰ ਇੰਨਾ ਜ਼ਿਆਦਾ ਤੁਸੀਂ ਪਸੰਦ ਕਰਿਆ ਸੀ। ਨੰਬਰ ਰਹੇਗਾ ਉਨੱਤੀ, ਠੀਕ ਆ ਜੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ, ਦੇਖੋ ਪੀਸ, ਠੀਕ ਆ। ਇਹ ਤੁਹਾਡਾ ਘੇਰਾ, ਇਹ ਰਹੇਗੀ ਬਾਟਮ। ਬੜਾ ਪਿਆਰਾ ਰਸਟ ਕਲਰ, ਜੋ ਮਾਡਲ ਦੀ ਲੁੱਕ, ਸੇਮ ਸੂਟ ਤੁਹਾਨੂੰ ਦਿਖਾ ਰਹੇ ਹਾਂ। ਨੈਕਸਟ ਪੀਸ ਦੇਖੋ ਜੀ, ਨੈਕਸਟ ਪੀਸ ਤੁਹਾਡਾ ਇਹ ਰਹੇਗਾ ਜੋਰਜੱਟ ਦਾ ਪੀਸ। ਇਹ ਵੀ ਬਹੁਤ ਹਾਈ ਡਿਮਾਂਡਡ ਪੀਸ ਰਿਹਾ। ਬੜਾ ਸੋਹਣਾ ਰਸਟ ਕਲਰ ਹੈ, ਨੋਟ ਵਰਕ ਦਾ ਕੰਮ ਹੈ, ਪੂਰਾ ਨੋਟ ਵਰਕ ਦਾ ਕੰਮ ਰਹੇਗਾ। ਰਸਟ ਕਲਰ ਦੀ ਬਾਟਮ ਮਿਲੇਗੀ ਪਿਓਰ ਕਰੇਬ ਦੀ, ਪਿਓਰ ਜੋਰਜੱਟ ਦਾ ਸੂਟ ਆ। ਨੰਬਰ ਰਹੇਗਾ ਚਾਲੀ। ਇਹ ਮਿਲੇਗਾ ਤੁਹਾਨੂੰ ਇਸ ਪੀਸ ਦਾ ਦੁਪੱਟਾ। ਰੇਟ ਰਹੇਗਾ ਚੌਵੀ ਸੌ ਅਠਾਹਠ ਰੁਪਏ। ਪਿਓਰ ਜੋਰਜੱਟ ਦਾ ਡਿਜੀਟਲ ਦੇ ਵਿੱਚ ਦੁਪੱਟਾ, ਡਿਜੀਟਲ ਦੇ ਵਿੱਚ ਸੂਟ। ਜਿਨ੍ਹਾਂ ਨੇ ਕਰਾਣਾ ਹੈ ਬੁੱਕ, ਫਟਾਫਟ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਆ, ਅੱਛੇ ਸੂਟ ਆ। ਇੱਕ ਕਲਰ ਤੁਹਾਨੂੰ ਇਹਦਾ ਇਹ ਮਿਲੇਗਾ, ਵਾਈਨ ਮਹਿਰੂਨ ਜੀ ਸ਼ੇਡ ਹੈ, ਬਹੁਤ ਅੱਛੀ ਜੀ ਇਹਦੀ। ਦੇਖੋ, ਇਹ ਵਾਲਾ ਪੀਸ ਰਹੇਗਾ ਆਪਣਾ, ਦੇਖੋ ਕਲਰ। ਇਹ ਰਹੇਗੀ ਤਿੰਨ ਮੀਟਰ ਦੀ ਇਹਦੀ ਬਾਟਮ, ਠੀਕ ਹੈ। ਨੰਬਰ ਰਹੇਗਾ ਇਕਤਾਲੀ, ਇਹ ਮਿਲੇਗਾ ਦੁਪੱਟਾ। ਨੈਕਸਟ ਪੀਸ, ਇੱਕ ਕਲਰ ਇਹਦਾ ਇਹ ਰਹੇਗਾ ਬਤਾਲੀ ਨੰਬਰ। ਆ ਲਓ ਜੀ, ਨੰਬਰ ਰਹੇਗਾ ਬਤਾਲੀ। ਇਹ ਮਿਲੇਗਾ ਤੁਹਾਨੂੰ ਇਹਦਾ ਬਹੁਤ ਸੋਹਣਾ ਹੈਵੀ ਦੁਪੱਟਾ ਵਿਦ ਲੇਸ ਫਿਨਿਸ਼ਿੰਗ। ਇੱਕ ਦੇਖੋ ਇਹ ਵਾਲਾ ਪੀਸ, ਇਹ ਖੋਲ ਦੇ ਬੇਟਾ ਗ੍ਰੇ ਵਾਲਾ, ਜ਼ੈਡ ਬਲੈਕ ਕਲਰ। ਇਹ ਵੀ ਰਿਪੀਟ ਸੈੱਟ ਆਉਂਦੇ ਆ ਜਿਹੜੇ ਹੁਣ ਇਹ ਆਉਂਦੇ ਆ। ਇਹਦੇ ਵਿੱਚ ਨੇਵੀ ਬਲੂ ਵੀ ਆਇਆ ਸੀ, ਬਸ ਇਹ ਲਾਸਟ ਸੈੱਟ ਹੈ ਜੀ, ਹੁਣ ਇਹ ਪਿੱਛੇ ਤੋਂ ਨਹੀਂ ਮਿਲੇਗਾ। ਇਹਦੇ ਵਿੱਚ ਨੇਵੀ ਬਲੂ ਵੀ ਸੀ, ਉਹ ਕਿਸੇ ਮੈਡਮ ਦਾ ਸੀ, ਕੱਢਤਾ ਸੀ। ਇਹ ਰਹਿ ਗਏ ਹੁਣ ਤਿੰਨ ਪੀਸ। ਜਿਹੜਾ ਆ ਰਿਹਾ ਪਸੰਦ, ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ, ਕਿਉਂਕਿ ਹੁਣ ਇਹ ਅੰਬੀ ਡਿਜ਼ਾਈਨ ਦੇ ਸੂਟ ਸਾਡੇ ਕੋਲ ਨਹੀਂ ਆਏਂਗੇ, ਹੁਣ ਇਹਨਾਂ ਦਾ ਸਟਾਕ ਹੋ ਗਿਆ ਫਿਨਿਸ਼।
ਨੈਕਸਟ ਪੀਸ ਸਿੰਗਲ ਪੀਸ ਆ ਜੀ, ਗ੍ਰੇ ਕਲਰ ਹੈ, ਬਹੁਤ ਪਿਆਰੇ ਜਿਹੇ ਰੇਟ ਦਾ ਬਹੁਤ ਪਿਆਰਾ ਜਿਹਾ ਪੀਸ ਮਿਲੇਗਾ, ਸੋਲੋ ਐਂਡ ਸਿੰਗਲ। ਜਿਨ੍ਹਾਂ ਨੂੰ ਆ ਰਹੀ ਸਮਝ, ਫਟਾਫਟ ਕਰਾ ਲੈਣਾ ਬੁੱਕ। ਬਿਲਕੁਲ ਲਾਈਟ weight fabric, ਪਤਾ ਲੱਗਦਾ ਹੈ ਵੀ ਫੈਬਰਿਕ ਬਿਲਕੁਲ ਲਾਈਟ weight ਆ। ਤਿੰਨ ਮੀਟਰ ਦੀ ਸਲਵਾਰ ਹੈ। ਇਹਦਾ ਸਟਾਕ ਸਾਰਾ ਖਤਮ ਹੋ ਚੁੱਕਿਆ, ਨਾ ਰਿਪੀਟ ਆਏਗਾ। ਸਿੰਗਲ ਪੀਸ ਹੈ, ਜਿਹਨੂੰ ਆ ਰਹੀ ਸਮਝ, ਮਸਲੀਨ ਦੇ ਦੁਪੱਟੇ ਦੇ ਨਾਲ ਫਟਾਫਟ ਕਰਾਣਾ ਹੈ ਆਪਣਾ ਸੂਟ ਬੁੱਕ। ਨੈਕਸਟ ਵੀਡੀਓ 'ਚ ਫੇਰ ਮਿਲਦੇ ਹਾਂ ਕੁਝ ਅੱਛਾ ਜਿਹਾ ਲੈ ਕੇ। Thank you so much.